ਮਾਨ ਜੋ ਕਮਿਸ਼ਨਰ ਪੁਲਿਸ ਅਮਰਸਰ ਸਰਦਾਰ ਗੁਰਪ੍ਰੀਤ ਸਿੰਘ ਪੁਲਦਨ ਦੇ ਸੰਦੇਸ਼ਾਂ ਤੇ ਸਦੇ ACP ਸੈਂਟਰਲ ਅਤੇ SHO ਦੀ ਟੀਮਾ ਮੈਡਮ ਅਨਜੀਤ ਕੌਰ ਦੀ ਟੀਮ ਨੇ ਇੱਕ ਸਫਲਤਾ ਹਾਸਲ ਕੀਤੀ ਹੈ ਜਿਸ ਦੇ ਵਿੱਚ ਇੱਕ ਗਰੁੱਪ ਦੇ ਚਾਰ ਮੈਂਬਰਾਂ ਨੂੰ ਗ੍ਰਿਫਤਾਰ ਕੀਤਾ ਹੈ ਇਹਨਾਂ ਚਾਰਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਤੇ ਮੁਕੱਦਮਾ ਨੰਬਰ 113 ਅੰਡਰ ਸੈਕਸ਼ਨ 310 4 310 5 ਅਤੇ 25 ਆਮ ਜੈਕਟ ਦੇ ਵਿੱਚ ਜਿਹੜਾ ਦਰਜ ਕੀਤਾ ਗਿਆ ਹੈ ਇਸ ਇਹਨਾਂ ਦੋਸ਼ੀਆਂ ਦੇ ਵਿੱਚ ਸ਼ੀਲਾ ਅਖਿਲ ਅਜੇ ਸਿੰਘ ਤੇ ਅਮਨਦੀਪ ਚਾਰ ਦੋਸ਼ੀ ਜਿਹੜੇ ਗ੍ਰਿਫਤਾਰ ਕੀਤੇ ਗਏ ਨੇ ਇਨਾਂ ਕੋਲੋਂ 2-73 ਤੇ ਇੱਕ ਜਰਟੀਲਿਗਲ ਵੈਪਟਨ ਬਤੀਪੁਰ ਤੇ ਪਲੱਸ 5 ਜਿਹੜੇ ਜਿੰਦਾ ਰਹੰਦਾ ਉਹ ਇਨਾਂ ਕੋਲੋਂ ਬਰਾਮਦ ਕੀਤੇ ਗਏ ਨੇ ਤੇ ਇਹਨਾਂ ਦੀ ਪੁੱਛਗਿੱਛ ਦਰਾਂ ਇਹ ਪਤਾ ਲੱਗਾ ਵੀ ਇਹ ਲੁੱਟ ਖੋਹ ਦੀਆਂ ਜਿਹੜੀਆਂ ਵਾਰਦਾਤਾਂਾਂ ਉਹਨਾਂ ਨੂੰ ਅੰਜਾਮ ਦਿੰਦੇ ਸੀ ਇਨਾਂ ਦੇ ਆਲਰੇਡੀ ਪਹਿਲਾਂ ਸ਼ੀਲੇ ਦੇ ਉੱਤੇ 5 ਮੁਕਦਮੇ ਅਖਿਲ ਦੇ ਤੋਂ ਅਜੀਤ ਸਿੰਘ ਤੇ 7 ਤੇ ਅਮਨਦੀਪ ਸਿੰਘ ਤੇ 2 ਮੁਕਦਮੇ ਜਿਹੜੇ ਆਲਰੇਡੀ ਪਹਿਲਾਂ ਦਰਜ ਨੇ ਇਨਾਂ ਦੇ ਐਨਡੀਪੀਐਸ ਆਬਜੈਕਟ ਅਤੇ ਲੁੱਟਾ ਖੋਹ ਦੇ ਮੁਕਦਮੇ ਦਰਜ ਨੇ ਇਨਾਂ ਸਾਰਿਆਂ ਨੇ ਪਲੈਨਿੰਗ ਬਣਾ ਕੇ ਇਸ ਨਾਲ ਲੱਗਦੇ ਏਰੀਆ ਦੇ ਵਿੱਚ ਗਨ ਹਾਊਸ ਲੁੱਟਣ ਦੀ ਜਿਹੜੀ ਯੋਜਨਾ ਬਣਾਈ ਸੀ ਜਿਸ ਨੂੰ ناکਾਮ ਕਰਦਿਆਂ ਸਾਡੀ ਪੁਲਿਸ ਪਾਰਟੀ ਨੇ ਇਹਨਾਂ ਨੂੰ ਮੌਕੇ ਦੇ ਉੱਤੇ ਗ੍ਰਿਫਤਾਰ ਕੀਤਾ ਇਹਨਾਂ ਦੇ ਪਾਸੋਂ ਹਥਿਆਰਾਂ ਤੋਂ ਇਲਾਵਾ ਜਿਹੜਾ ਗੈਸ ਕਟਰੀਆ ਜਿਹੜਾ ਉਹ ਵੀ ਬਰਾਮਦ ਕੀਤਾ ਗਿਆ ਤੇ ਇੱਕ ਜਿਹੜੀ ਬਹੁਤ ਵੱਡੀ ਵਾਰਦਾਤ ਆ ਉਸ ਨੂੰ ਜਿਹੜਾ ਅੰਜਾਮ ਦੇਣ ਤੋਂ ਪਹਿਲਾਂ ਰੋਕ ਲਿਆ ਗਿਆ